ਇਹ ਆਪਣਾ ਕੁਝ ਦਿਨ ਪਹਿਲਾਂ, ਚਾਰ ਪੰਜ ਦਿਨ ਪਹਿਲਾਂ ਇੱਕ ਅ, ਆਪਣੇ ਬਾਗੜੀਆਂ ਰੋਡ ਤੋਂ ਜਾਂਦੇ ਹੋਏ ਬਰੜਵਾਲ ਨੂੰ ਇੱਕ ਵਕੀਲ ਸਾਹਿਬ ਜਾ ਰਹੇ ਸੀ ਅਤੇ ਰਾਤ ਦਾ ਉਹ ਸਮਾਂ ਸੀਗਾ, ਕਰੀਬ ਦਸ ਸਾਢੇ ਦਸ ਵਜੇ ਦੀ ਗੱਲ ਸੀਗੀ। ਅਤੇ ਜਦੋਂ ਬਰੜਵਾਲ ਠੇਕੇ ਤੋਂ ਥੋੜ੍ਹਾ ਜਿਹਾ ਅੱਗੇ ਪਹੁੰਚੇ ਤਾਂ ਉੱਥੇ ਦੋ ਲੜਕਿਆਂ ਨੇ ਇਹਨਾਂ ਨੂੰ ਆ ਕੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਇਹਨਾਂ ਨੇ ਆ ਕੇ ਇਹਨਾਂ ਦੀ ਐਕ- ਆਪਣਾ ਮੋਟਰਸਾਈਕਲ ਨੂੰ ਬੰਦ ਕਰਕੇ ਇਹਨਾਂ ਤੋਂ ਹਥਿਆਰ ਦੀ ਨੋਕ 'ਤੇ ਇਹਨਾਂ ਦਾ ਮੋਬਾਈਲ ਅਤੇ ਕੁਝ ਕੈਸ਼ ਜਿਹੜਾ ਸੀਗਾ ਉਹ ਖੋਹ ਲਿਆ ਸੀਗਾ। ਅਤੇ ਜਿਹਦੀ ਸਾਨੂੰ ਜਦੋਂ ਹੀ ਸੂਚਨਾ ਮਿਲੀ, ਉਦੋਂ ਹੀ ਆਪਣੀ ਜਿਹੜੀ ਸਾਡੇ ਅਮ, ਮਾਨਯੋਗ ਐਸ ਐਸ ਪੀ ਸਾਹਿਬ ਅਤੇ ਡੀ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਅਤੇ ਸਾਰੀ ਧੂਰੀ ਦੇ ਵਿੱਚ ਅਤੇ ਆਸੇ-ਪਾਸੇ ਵੀ ਅਸੀਂ ਸਾਰੇ ਪਾਸੇ ਹੀ ਇਹ ਟੀਮਾਂ ਨੂੰ ਭੇਜਤਾ ਤਾਂ ਕਿ ਅਸੀਂ ਇਹ ਦੋਸ਼ੀਆਂ ਨੂੰ ਫੜ ਸਕੀਏ। ਤਾਂ ਪਰਸੋਂ ਸਾਨੂੰ ਇਸ ਗੱਲ ਦੀ ਕਾਮਯਾਬੀ ਮਿਲੀ ਅਤੇ ਆਪਣੇ ਤਕਨੀਕੀ ਸੋਰਸਾਂ ਤੋਂ ਅਤੇ ਹਿਊਮਨ ਇੰਟੈਲੀਜੈਂਸ ਤੋਂ ਅਸੀਂ ਇਹ ਬੰਦਿਆਂ ਨੂੰ ਨੈਬ ਕਰ ਲਿਆ। ਅਤੇ ਦੋ ਬੰਦੇ ਸੀਗੇ ਇਹ, ਜਿਨ੍ਹਾਂ ਚੋਂ ਇੱਕ ਬੰਦਾ ਹਾਲੇ ਅਸੀਂ ਫੜਨਾ ਬਾਕੀ ਆ, ਅਤੇ ਜਿਹਨੂੰ ਇਹ ਗਾਹਾਂ ਪੇ ਵੇਚਦੇ ਸੀਗੇ ਆਪਣਾ ਮੋਬਾਈਲ ਵਗੈਰਾ ਜਿਹੜਾ ਖੋਹ ਲੈ ਖੋਹ ਲੈਂਦੇ ਸੀਗੇ, ਇਹ ਜਿਹੜਾ ਅੱਗੇ ਵੇਚਦੇ ਸੀਗੇ, ਇੱਕ ਉਸ ਲੜਕੇ ਨੂੰ ਅਸੀਂ ਫੜਿਆ।
ਕੀ ਹੂੰ
ਇਹਨਾਂ ਦੇ ਇਹਨਾਂ ਦੇ ਹਾਂ ਹਾਂ ਬੋਲੋ।
ਕੀ ਸਰ, ਮਤਲਬ ਕਿ ਜਿਹੜੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਕੋਈ ਮਦਦ ਵਗੈਰਾ ਮਿਲੀ ਨਹੀਂ?
ਦੇਖੋ, ਰਾਤ ਵੇਲੇ ਜਦੋਂ ਅਸੀਂ ਇਹਨੂੰ ਚੈੱਕ ਕਰ ਰਹੇ ਸੀਗੇ ਤਾਂ ਬਹੁਤ ਹਨੇਰਾ ਹੋਣ ਕਰਕੇ ਲਾਈਟ ਦਾ ਕੋਈ ਵੀ ਉੱਥੇ, ਕਿਉਂਕਿ ਸੁੰਨਸਾਨ ਸੀਗੀ ਜਗ੍ਹਾ, ਉੱਥੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਸੀ। ਪਿੰਡਾਂ ਨੂੰ ਜਾਂਦੀ ਹੋਈ ਲਿੰਕ ਰੋਡ ਸੀਗੀਆਂ ਉਹ, ਤਾਂ ਉੱਥੇ ਜਿੰਨਾ ਕੁ ਵੀ ਲਿਮਿਟਿਡ ਜਿਹੇ ਕੈਮਰੇ ਸੀਗੇ ਅਸੀਂ ਉਹਨਾਂ 'ਚੋਂ ਦੇਖਿਆ ਅਤੇ ਉਹਨਾਂ 'ਚੋਂ ਜਿੰਨਾ ਕੁਝ ਵੀ ਸਾਨੂੰ ਮਤਲਬ ਜੱਜਮੈਂਟ ਹੋ ਸਕੀ, ਉਹ ਨੇੜੇ ਨੇੜੇ ਕਰਦੇ ਕਰਦੇ ਅਸੀਂ ਕੇਸ ਸੋਲਵ ਕੀਤਾ ਫਿਰ।
ਕੋਈ ਇਹਨਾਂ ਤੇ ਪਹਿਲਾਂ ਹੈ ਕ੍ਰਿਮੀਨਲ?
ਹਾਂਜੀ, ਇਹਨਾਂ 'ਚੋਂ ਇੱਕ ਲੜਕਾ ਹੈ ਬੂਟਾ ਬੂਟਾ ਸਿੰਘ ਪੁੱਤਰ ਅ, ਹੀਰਾ ਲਾਲ, ਅ, ਵਾਸੀ ਵਾਰਡ ਨੰਬਰ ਇੱਕ, ਇਹਨੂੰ ਮੁਰਗਾ ਵੀ ਕਿਹਾ ਜਾਂਦਾ। ਅਤੇ ਇਹਦੇ 'ਤੇ ਪਹਿਲਾਂ ਸੱਤ ਅੱਠ ਪਰਚੇ ਪਹਿਲਾਂ ਵੀ ਹੈਗੇ ਆ ਔਰ ਉਹ ਵੀ ਖੋਹ ਦੇ, ਕੋਈ ਚੋਰੀ ਦੇ, ਇੱਦਾਂ ਦੇ ਪਰਚੇ ਨੇ ਇਸ 'ਤੇ।
ਕੀ ਕੀ ਰਿਕਵਰ ਹੋਇਆ ਜੀ ਇਹਨਾਂ ਤੋਂ ਜੇ ਦੇਖਿਆ?
ਇਹਨਾਂ ਕੋਲੋਂ ਐਜ਼ ਆਫ ਨਾਓ ਛੇ ਮੋਬਾਈਲ ਰਿਕਵਰ ਹੋਏ ਨੇ, ਜਿਹੜਾ ਤਾਂ ਇੱਕ ਮੋਬਾਈਲ ਤਾਂ ਉਹਨਾਂ ਦਾ ਹੋ ਗਿਆ ਜਿਨ੍ਹਾਂ ਦੇ ਨਾਲ ਇਹਨਾਂ ਨੇ ਵਕੀਲ ਸਾਹਿਬ ਤੋਂ ਖੋਹ ਕੀਤੀ ਸੀ। ਕੁਛ ਉਹ ਮੋਬਾਈਲ ਵੀ ਨੇ ਜਿਹੜੇ ਵੱਖ-ਵੱਖ ਏਰੀਏ ਤੋਂ ਜਾ ਜਾ ਕੇ ਇਹਨਾਂ ਨੇ ਮਤਲਬ ਮੋਬਾਈਲ ਖੋਹ ਕੀਤੇ ਜਾਂ ਪੈਸੇ ਵਗੈਰਾ ਦਾ, ਚਲੋ ਉਹ ਤਾਂ ਨਹੀਂ ਮਿਲੇ ਸਾਨੂੰ, ਪਰ ਜਿਹੜੇ ਮੋਬਾਈਲ ਸੀਗੇ ਉਹ ਅਸੀਂ ਰਿਕਵਰ ਕਰ ਲਏ। ਛੇ ਮੋਬਾਈਲ ਐਜ਼ ਆਫ ਨਾਓ ਅਸੀਂ ਰਿਕਵਰ ਕਰ ਚੁੱਕੇ ਹਾਂ ਇਹਨਾਂ ਤੋਂ।
ਕੀ ਪੁਲਿਸ ਰਿਮਾਂਡ ਲੈ ਲਏ? ਕਿੰਨੇ ਦਿਨ ਦਾ ਲੱਤਾ ਜੀ?
ਇਹਦਾ ਜਿਹੜਾ ਬੂਟਾ ਸਿੰਘ ਹੈ ਮੁਰਗਾ, ਇਹਦਾ ਪੰਜ ਦਿਨਾਂ ਦਾ ਅਸੀਂ ਅ, ਪੁਲਿਸ ਰਿਮਾਂਡ ਲੈ ਲਿਆ ਸੀ ਅਤੇ ਜਿਹੜਾ ਦੂਸਰਾ ਲੜਕਾ ਹੈ ਉਹਦਾ ਦੋ ਦਿਨ ਦਾ ਰਿਮਾਂਡ ਮਿਲਿਆ।
ਅੱਗੇ ਕਾਰਵਾਈ ਕਿਸ ਤਰ੍ਹਾਂ ਚੱਲ ਰਹੀ ਹੈ?
ਐਸ ਪਰ ਕਾਨੂੰਨ ਜੀ, ਜੋ ਜੋ ਵੀ ਲਾਅ ਦੇ ਹਿਸਾਬ ਨਾਲ ਹੋਊਗਾ, ਜੋ ਵੀ ਅੱਗੇ ਕੋਈ ਤੱਥ ਸਾਹਮਣੇ ਆਉਂਦੇ ਆ, ਜੇ ਇਹਨਾਂ ਨੇ ਕੁਝ ਹੋਰ ਵੀ ਕੀਤਾ ਹੋਇਆ, ਉਹ ਵੀ ਸਾਰਾ ਕੁਝ ਆਇਡੈਂਟੀਫਾਈ ਕਰਕੇ, ਸਾਰਾ ਕੁਝ ਲੋਕੇਟ ਕਰਕੇ ਜੋ ਵੀ ਅੱਗੇ ਬਣੂਗਾ ਐਸ ਪਰ ਲਾਅ ਅਸੀਂ ਉਹ ਕਰਾਂਗੇ ਜੀ।
ਹੋਰ ਲੋਕਾਂ ਨੂੰ ਕੀ ਅਪੀਲ ਆ, ਜਿਵੇਂ ਲੋਕਾਂ ਦੇ ਮੋਬਾਈਲ ਖੋਹੇ ਜਾਂਦੇ ਨੇ ਜਾਂ ਹੋਰ ਸਨੈਚਿੰਗ ਹੋ ਜਾਂਦੀਆਂ ਨੇ, ਪੁਲਿਸ 'ਚ ਨਹੀਂ ਆਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅ, ਤੁਹਾਡੇ ਜਰੀਏ ਰਾਹੀਂ ਮੈਂ ਸਾਰੇ ਧੂਰੀ ਨਿਵਾਸੀਆਂ ਨੂੰ ਅਤੇ ਸਾਰਿਆਂ ਨੂੰ ਹੀ ਇਹ ਅਪੀਲ ਕਰਦਾ, ਮੇਰੀ ਰਿਕੁਐਸਟ ਹੈ ਸਭ ਨੂੰ ਕਿ ਕਾਈਂਡਲੀ ਜੇ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਛੋਟੀ ਵੱਡੀ ਕੋਈ ਵੀ ਵਾਰਦਾਤ ਹੁੰਦੀ ਹੈ ਤਾਂ ਪਲੀਜ਼ ਇੱਕ ਵਾਰ ਸਾਡੇ ਧਿਆਨ 'ਚ ਜ਼ਰੂਰ ਲੈ ਕੇ ਆਓ।
ਜਿਵੇਂ ਹੁਣ ਕਈ ਇਹਨਾਂ 'ਚ ਮੋਬਾਈਲ ਐਸੇ ਆ ਜਿਨ੍ਹਾਂ ਦੀ ਕੋਈ ਰਿਪੋਰਟ ਉਹਨਾਂ ਨੇ ਸਾਨੂੰ ਨਹੀਂ ਆ ਕੇ ਦੱਸਿਆ, ਚਾਹੇ ਉਹ ਛੋਟਾ ਚਾਹੇ ਉਹ ਵੱਡਾ ਹੋਇਆ, ਮਤਲਬ ਮੋਬਾਈਲ ਮਹਿੰਗਾ ਹੈ, ਸਸਤਾ ਹੈ, ਪਰ ਤੁਸੀਂ ਇੱਕ ਵਾਰ ਸਾਨੂੰ ਇੰਟੀਮੇਟ ਜ਼ਰੂਰ ਕਰੋ ਤਾਂ ਜੋ ਅਸੀਂ ਦੋਸ਼ੀਆਂ ਨੂੰ ਫੜ ਸਕੀਏ ਅਤੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਦੇ ਸਕੀਏ ਅਤੇ ਲੋਕਾਂ 'ਚ ਜਿਹੜਾ ਸੁਰੱ ਸੁਰੱਖਿਆ ਦਾ ਜਿਹੜਾ ਜਿਹੜਾ ਸੁਰੱਖਿਆ ਦਾ ਜਿਹੜਾ ਮਾਹੌਲ ਹੈ, ਇਹ ਮਾਹੌਲ ਨੂੰ ਅਸੀਂ ਕਾਇਮ ਕਰ ਸਕੀਏ।